ਇਹ ਮਾਦੀ ਜੀ ਸਪਾਸਿੰਗ ਹੈ ਮੇਰਾ ਬ੍ਰਦਰ ਗੁਰਵਿੰਦਰ ਸਿੰਘ ਬਸ ਘਰ ਕੇ ਮੋਟਰਸਾਈਕਲ ਤੇ ਪਿੰਡ ਨੂੰ ਆ ਰਿਹਾ ਸੀ ਤੇ ਬਾਅਦ ਵਿੱਚ ਤੁਹਾਡਾ ਗਾਜੀ ਰੰਗਲ ਜੀ ਤੇ ਰਾਹ 'ਚ ਹੀ ਅਣਪਛਾਤੇ ਕਿਸੇ ਵਾਹਨ ਨਾਲ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਹੈ ਤੇ ਪੁਲਿਸ ਨੂੰ ਚਾਹੀਦਾ ਕਿ ਜੋ ਬੰਦੀ ਕਟਵਾਈ ਕਰੇ ਤੁਹਾਨੂੰ ਕਿਵੇਂ ਪਤਾ ਲੱਗਾ ਭਾਜੀ ਫੋਨ ਆਇਆ ਕਿਸ ਮੁੰਡਿਆਂ ਦਾ ਉਹਨਾਂ ਨੇ ਮੋਟਰਸਾਈਕਲ ਪਛਾਣ ਕੇ ਤੁਹਾਨੂੰ ਦੱਸਿਆ ਕਿ ਤੁਹਾਡਾ ਇਦਾਂ ਬ੍ਰਦਰ ਇਦਾਂ ਇਥੇ ਪਈ ਜੀ ਆਪਣਾ ਦੇ ਰਬਾ ਬਣਾ ਲਾ ਸ਼ਾਪੁਰਥਨੀ ਪਿੰਡ ਨੂੰ ਆ ਰਹੇ ਅੱਛਾ ਤੇ ਐਕਸੀਡੈਂਟ ਹੋਇਆ ਕਿੱਥਰ ਕੇ ਇਹ ਜੀ ਧਰਬਈ ਤੋਂ ਆਪਣਾ ਉੱਦਬਈ ਤੋਂ ਧਰਬਈ ਰੋਡ ਦੇ ਵਿੱਚ ਘਰ ਠੀਕ ਹੈ ਤੇ ਵਹਿਕ ਵਾਰਾ ਇਹ ਆ ਜੀ ਦੋ ਬੱਚੇ ਛੋਟੇ ਸਨ ਉਸਾਸਨ ਦਾ ਮੰਗਿਆ ਜੀ ਜੀ ਕਿ ਹੋ ਜ਼ਾਇਦਾ ਤੇ ਲੱਭੇ ਇਹਨਾਂ ਨੂੰ ਤੇ ਉਹਨਾਂ ਨੂੰ ਇਨਸਾਫ ਮਿਲੇ ਤੇ ਬੰਦੇ ਲੱਭੇ ਜਾ ਪੁੱਛਣੇ ਇਹ ਤੱਕ ਤੇ ਹਾਂਜੀ 174 ਦੀ ਕਿਤੇ ਨਹੀਂ ਮੇਰਾ ਨਾਮ ਰਣਜੀਤ ਸਿੰਘ ਹੈ ਗਾਜਨਗਲ ਜੀ ਸਾਡੇ ਪਿੰਡ ਦਾ ਨੌਜਵਾਨ ਦਰਵਿੰਦਰ ਸਿੰਘ ਜੋ ਆਪਣਾ ਵਸਤੇ ਕੰਨੈਕਟਰੀ ਕਰਦਾ ਸੀਗਾ ਛਾਪੁਰ ਜਾਜਿਆਂ ਤੋਂ ਮੋਟਰਸਾਈਕਲ ਲੈ ਕੇ ਪਿੰਡ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਆਉਂਦਿਆਂ ਕਿਸੇ ਅਣਪਛਾਤੇ ਵਾਹਨ ਨਾਲ ਦੀ ਐਕਸੀਡੈਂਟ ਹੋਣ ਕਰਕੇ ਮੌਤ ਹੋ ਗਈ। ਕਿੱਥੇ ਹੋਇਆ ਜੀ ਇਹ ਦੁਵਾਲੀ ਤੋਂ ਧਰਵਾਲੀ ਦੇ ਵਿੱਚ ਹੋਇਆ ਜੀ। ਨੂੰ ਕਿਸੇ ਨੇ ਫੋਨ ਕੀਤਾ ਜੀ ਕਿ ਤੁਹਾਡਾ ਮੋਟਰਸਾਈਕਲ ਆ ਤੇ ਤੁਹਾਡਾ ਇੱਥੇ ਐਕਸੀਡੈਂਟ ਹੋਇਆ ਪਿਆ ਉਹਨਾਂ ਚ। ਸੋ ਨੇ 123 ਰਿਕਾਰਵਾਈ ਕੀਤੀ ਜੀ ਤੇ ਅੱਗੇ ਕੈਮਰੇ ਚੈੱਕ ਕਰਕੇ ਤੇ ਜੋ ਮਿਲੇਗਾ ਕੋਈ ਨਾ ਨੁਕੂਲ ਤਾਂ ਫਿਰ ਉਹਦੀ ਹਿਸਾਬ ਨਾ ਕਹੀ ਜਾਂਦੇ ਆ। ਨੂੰ ਤੇ ਮੰਗ ਕਰਦਿਆਂ ਕਿ ਇਹਨੂੰ ਇਨਸਾਫ ਮਿਲੇ ਜੇ ਕੋਈ ਜੇ ਮਾਰ ਕੇ ਸੁੱਟ ਕੇ ਗਿਆ ਵਾ ਉਹਨੂੰ ਅੜਿਆ ਜਾਵੇ ਤੇ ਇਹਨਾਂ ਦਾ ਕਤਮਾ ਦਰਜ ਹੋਵੇ। ਮੌਕੇ ਤੇ ਡੈਥ ਹੋ ਗਈ ਸੀ। ਮੌਕੇ ਤੇ ਡੈਥ ਹੋ ਗਈ ਆ।